ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਦੋ ਦਿਨ ਪਹਿਲਾਂ ਆਪਣੀ ਗਾਂ ਦੀ ਜਿਹੜੀ ਡੈਥ ਹੋ ਗਈ ਸੀਗੀ, ਆਪਾਂ ਵੀਡੀਓ ਵੀ ਪਾਈ ਸੀਗੀ। ਉਹਦੇ ਕਰਕੇ ਵੀਰੇ ਬਹੁਤ ਵੀਰਾਂ ਦੇ ਮੈਸੇਜ ਆਏ ਸੀਗੇ ਵੀ ਗਾਂ ਨੂੰ ਕੀ ਹੋ ਗਿਆ ਸੀ, ਵੀ ਜਾਂ ਤੁਸੀਂ ਕੋਈ ਟਰੀਟਮੈਂਟ ਕਰਾ ਲੈਂਦੇ ਜਾਂ ਡਾਕਟਰ ਬਦਲ ਕੇ ਦੇਖ ਲੈਂਦੇ ਜਾਂ ਯੂਨੀਵਰਸਿਟੀ ਲੈ ਜਾਂਦੇ। ਤੇ ਵੀਰੇ ਆਪਾਂ ਗਾਂ ਲੈ ਕੇ ਆਏ ਸੀਗੇ ਵੀ ਮਤਲਬ ਪੂਰੀ ਹੋਣ ਤੋਂ ਦੋ ਦਿਨ ਪਹਿਲਾਂ, ਠੀਕ ਆ। ਤੇ ਆਪਾਂ ਗਾਂ ਲੈ ਕੇ ਆਏ ਸੀ, ਉਹਨੂੰ ਵੀਰੇ ਬਿਮਾਰੀ ਦਾ ਯਾਨੀ ਕਿ ਤੁਸੀਂ ਲਾ ਲਓ ਵੀ ਪੂਰੀ ਹੋਣ ਤੱਕ ਬਿਮਾਰੀ ਦਾ ਹੀ ਨਹੀਂ ਪਤਾ ਲੱਗਿਆ। ਬਹੁਤ ਜਾਣਿਆਂ ਦੀ ਸਲਾਹ ਲਈ ਆ, ਕਈ ਵੀਰ ਕਹਿੰਦੇ ਸੀ ਬਾਈ ਤੁਸੀਂ ਐਂ ਕਰ ਲੈਂਦੇ, ਤੁਸੀਂ ਉਹ ਕਰ ਲੈਂਦੇ, ਠੀਕ ਆ, ਤੁਸੀਂ ਉਹਨੂੰ ਸੱਦ ਲੈਂਦੇ, ਉਹਨੂੰ ਸੱਦ ਲੈਂਦੇ। ਵੀਰੇ ਇੱਕ ਤਾਂ ਗਾਂ ਬਿਮਾਰ ਦੇ ਬੰਦੇ ਦੀ ਜਾਨ ਤੇ ਬਣੀ ਪਈ ਹੁੰਦੀ ਆ ਜਦੋਂ ਬੰਦਾ ਲੈ ਕੇ ਆਉਂਦਾ। ਹੁਣ ਆਪਾਂ ਨੂੰ ਕਿਹੜਾ ਜਾਂ ਤਾਂ ਐਂ ਹੋਵੇ ਲਿਆਂਦੀ ਨੂੰ ਭਾਈ ਮਹੀਨਾ ਹੋ ਗਿਆ, ਵੀਹ ਦਿਨ, ਦੋ ਦਿਨ ਤਾਂ ਹੋਏ ਸੀ ਲਿਆਂਦੀ ਨੂੰ ਵੀ, ਯਾਨੀ ਕਿ ਤੁਸੀਂ ਲਾ ਲਓ ਵੀ ਪੂਰੀ ਹੋਣ ਤੱਕ ਬਿਮਾਰੀ ਦਾ ਹੀ ਨਹੀਂ ਪਤਾ ਲੱਗਿਆ। ਕੋਈ ਕਹੀ ਗਿਆ ਵੀ ਥਲੇਰੀਆ ਤੇ ਕੋਈ ਕਹੀ ਗਿਆ ਟਿੱਕ ਫੀਵਰ ਆ। ਇੱਕ ਟਿੱਕ ਫੀਵਰ ਤੇ ਥਲੇਰੀਆ ਦੀ ਸਿੰਪਟਮ ਸੀਗੇ ਉਹ ਵੀਰੇ ਜਾਨੂੰ ਗਾਂ ਵੀ ਮਤਲਬ ਟਾਈਮ ਤਾਂ ਮਿਲਿਆ ਨਹੀਂ ਹੈਗਾ, ਠੀਕ ਆ। ਹੁਣ ਤੁਸੀਂ ਲਾ ਲਓ ਵੀ ਅਸੀਂ ਜਦ ਜਦ ਜਿੱਦਣ ਗਾਂ ਲੈਣ ਗਏ ਆ, ਉੱਥੇ ਸਾਨੂੰ ਗਾਂ ਸੁਸਤ ਲੱਗੀ ਆ ਵੀ ਗਾਂ ਸੁਸਤ ਜੀ ਆ। ਤੇ ਵੀ ਮਤਲਬ ਅਸੀਂ ਕਿਹਾ ਵੀ ਬੰਦੇ ਨੂੰ ਵੀ ਗਾਂ ਸੁਸਤ, ਉਹ ਕਹਿੰਦਾ ਵੀ ਉਹ ਬੰਦੇ ਕੋਲ ਇੱਕ ਦਿਨ ਪਹਿਲਾਂ ਹੀ ਯੂਪੀ ਚੋਂ ਗਾਵਾਂ ਆਈਆਂ ਸੀਗੀਆਂ, ਉਹ ਕਹਿੰਦਾ ਵੀ ਸਫ਼ਰ ਕਰਕੇ ਆਈ ਆ। ਸਫ਼ਰ ਤਾਂ ਆਪਾਂ ਨੂੰ ਵੀ ਪਤਾ ਵੀਰੇ, ਜੇ ਬੰਦਾ ਦੋ ਚਾਰ ਘੰਟੇ ਸਫ਼ਰ ਕਰ ਲਵੇ ਉਹ ਵੀ ਥੱਕ ਜਾਂਦਾ। ਤੇ ਸਾਡੇ ਮਨ 'ਚ ਆਪਾਂ ਨੂੰ ਕੀ ਪਤਾ ਸੀ ਵੀ ਆਹ ਚੱਕਰ ਹੋ ਜਾਊਗਾ। ਸਾਡੇ ਮਨ 'ਚ ਸੀਗਾ ਵੀ ਚੱਲ ਵੀ ਸਟ੍ਰੈਸ ਮੰਨ ਗਈ ਹੋਣੀ ਆ, ਵੀ ਜਾਂ ਥੱਕ ਗਈ ਹੋਣੀ ਆ, ਓਪਰਾ ਕਰਦੀ ਹੋਣੀ ਆ, ਵੀ ਕੋਈ ਨਹੀਂ। ਅਸੀਂ ਗਾਂ ਘਰੇ ਲੈ ਘਰੇ ਆ ਕੇ ਵੀਰੇ ਟੈਂਪਰੇਚਰ ਚੈੱਕ ਕਰਿਆ, ਇੱਕ ਸੌ ਪੰਜ ਸੀਗਾ। ਤੇ ਜਦੇ ਡਾਕਟਰ ਬੁਲਾ ਕੇ ਫੀਵਰ ਵਾਲਾ ਜਿਹੜਾ ਟੀਕਾ ਹੁੰਦਾ ਉਹ ਲਵਾਤਾ, ਗਾਂ ਸਹੀ ਹੋ ਗਈ। ਜਿੱਦਣ ਲੈ ਕੇ ਆਏ ਆ ਸ਼ਾਮ ਨੂੰ ਵਧੀਆ ਖਾਧਾ ਪੀਤਾ। ਅਗਲੇ ਦਿਨ ਫਿਰ ਸਵੇਰੇ ਫੇਰ ਉਹਨੂੰ ਜਾਣੀ ਕਿ ਲਾ ਲਓ ਵੀ ਐਂ ਲੱਗਦਾ ਸੀ ਬੁਖਾਰ ਹੁੰਦਾ, ਕੁਛ ਖਾਧਾ ਪੀਤਾ ਨਹੀਂ ਹੈਗਾ। ਫੇਰ ਡਾਕਟਰ ਸੱਦ ਲਿਆ ਤੇ ਸਿਰ 'ਚ ਪਾਣੀ ਪੂਣੀ ਪਾਇਆ, ਫਿਰ ਉਹ ਫੇਰ ਬੁਖਾਰ ਦਾ ਟੀਕਾ ਲਾ ਗਿਆ। ਸਾਨੂੰ ਤਾਂ ਐਂ ਸੀਗਾ ਵੀ ਸਟ੍ਰੈਸ ਮੰਨੀ ਹੋਈ ਐ, ਇੰਨੀ ਦੂਰੋਂ ਆਈ ਆ, ਹਨਾ। ਤੇ ਉਹ ਤੋਂ ਬਾਅਦ ਵੀਰੇ ਦੁਪਹਿਰੇ ਜੇ ਉਹਦੇ ਖੂਨ 'ਚ ਵੀ ਲਾ ਲਓ ਵੀ ਮਤਲਬ ਬਾਥਰੂਮ 'ਚ ਖੂਨ ਆ ਗਿਆ, ਡਾਕਟਰ ਨੂੰ ਫੇਰ ਸੱਦਿਆ ਸੀਗਾ ਵੀ ਐਂ ਤੇ ਐਂ ਆ। ਵੀ ਕਈ ਵਾਰ ਵੀਰੇ ਆਪਾਂ ਨੂੰ ਐਂ ਹੁੰਦਾ ਵੀ ਕੈਲਸ਼ੀਅਮ ਡਾਊਨ ਹੋ ਗਿਆ ਗਾਂ ਦੇ ਸੂਣ ਤੋਂ ਪਹਿਲਾਂ, ਖਾ ਇਨਟੇਕ ਨਹੀਂ ਸੀ ਲੈਂਦੀ, ਖਾਂਦੀ ਨਹੀਂ ਸੀ ਕੁਛ। ਡਾਕਟਰ ਨੇ ਚੱਲ ਵੀਰੇ ਜੈਕ ਸ਼ਾਟ ਲਾਤਾ ਵੀ ਜਿਹਦੇ ਨਾਲ ਬਾਥਰੂਮ 'ਚੋਂ ਖੂਨ ਆਉਣੋਂ ਹਟ ਜਾਵੇ, ਤੇ ਇੱਕ ਕਿਊਰਨ ਲਾਇਆ ਸੀਗਾ ਵੀ ਮਤਲਬ ਵੀ ਖੂਨ ਬਣਨਾ ਨਾ ਬੰਦ ਹੋ ਜਾਵੇ ਜਾਂ ਖੂਨ ਦੀ ਘਾਟ ਨਾ ਪੈ ਜਾਵੇ। ਉਹ ਤੋਂ ਬਾਅਦ ਉਹਨਾਂ ਨੇ ਬੋਤਲ ਲਾਤੀ ਆਈ ਵੀ ਮਾਈਸੈਫ ਦੀ, ਵੀ ਕੈਲਸ਼ੀਅਮ ਵਗੈਰਾ ਜਾਂ ਇਮਿਊਨਿਟੀ ਸਿਸਟਮ ਵਗੈਰਾ ਨਾ ਵੀ ਡਾਊਨ ਹੋ ਜਾਵੇ ਗਾਂ ਦਾ, ਵੀ ਸੂਣ ਪੰਦਰਾਂ ਕੁ ਦਿਨ ਰਹਿੰਦੇ ਸੀ ਸੂਣ 'ਚ। ਤੇ ਉਹ ਟਰੀਟਮੈਂਟ ਚੈੱਕ ਕਰਕੇ ਚਲੇ ਗਏ ਵੀ ਮਤਲਬ ਸ਼ਾਮ ਨੂੰ ਸਾਨੂੰ ਐ ਸੀ ਵੀ ਚੱਲ ਸਵੇਰ ਤੱਕ ਫਰਕ ਪੈ ਜਾਊਗਾ, ਸਵੇਰੇ ਫੇਰ ਨਹੀਂ ਫਰਕ ਪਿਆ ਵੀਰੇ। ਚਲੋ ਹੋਰ ਡਾਕਟਰ ਨੂੰ ਫੋਨ ਕਰ ਲਿਆ ਵੀ ਦੇਖ ਕੇ ਜਾਇਓ। ਉਹ ਆਏ, ਉਹਨਾਂ ਦੇ ਖੜੇ ਤੇ ਗਾਂ ਨੇ ਜਾਣੀ ਕਿ ਬਾਥਰੂਮ ਕਰਿਆ, ਉਹ 'ਚ ਖੂਨ ਆ ਗਿਆ। ਉਹ ਕਹਿੰਦੇ ਵੀ ਮੁਸ਼ਕਲ ਆ, ਵੀ ਕੇਸ ਅਲਝ ਗਿਆ।
ਅਤੇ ਉਹ ਵੀ ਮਤਲਬ ਉਹ ਕਹਿੰਦੇ ਵੀ ਤੁਸੀਂ ਹੋਰ ਨੂੰ ਦਿਖਾ ਲਓ, ਵੀ ਐਵੇਂ ਮੈਂ ਹੱਥ ਪਾ ਲਿਆ ਗਾਂ ਬਚੇ ਨਾ, ਹੈ ਨਾ। ਚਲੋ ਉਹਨਾਂ ਦਾ ਆਪਾਂ ਨੂੰ ਕੋਈ ਗੁੱਸਾ ਗਿਲਾ ਨਹੀਂ ਹੈਗਾ, ਕਿਉਂਕਿ ਡਾਕਟਰਾਂ ਨੂੰ ਵੱਧ ਪਤਾ ਹੁੰਦਾ ਆਪਣੇ ਨਾਲੋਂ ਵੀ ਕੀ ਕੇਸ ਆ। ਅਤੇ ਉਹ ਚਲੇ ਗਏ ਐਂ ਕਹਿ ਕੇ, ਉਹ ਕਹਿੰਦੇ ਵੀ ਕਿਸੇ ਹੋਰ ਨੂੰ ਦਿਖਾ ਲਓ। ਉਹ ਤੋਂ ਬਾਅਦ ਦੂਏ ਤੀਏ ਡਾਕਟਰ ਨੂੰ ਇੱਕ ਨੂੰ ਹੋਰ ਫੋਨ ਕਰਿਆ। ਪਹਿਲੇ ਵਾਲੇ ਕਹਿੰਦੇ ਵੀ ਥਲੇਰੀਆ, ਚਿੱਚੜਾਂ ਕਰਕੇ ਥਲੇਰੀਆ ਹੋ ਗਿਆ, ਜਾਂ ਅੱਖਾਂ ਉੱਖਾਂ ਚੈੱਕ ਕਰੀਆਂ, ਅਤੇ ਉਹ ਚੱਲ ਟਰੀਟਮੈਂਟ ਜਿਹੜਾ ਕਰ ਗਏ ਸੀਗੇ। ਅਤੇ ਉਹ ਤੋਂ ਬਾਅਦ ਹੋਰ ਡਾਕਟਰ ਨੂੰ ਫੋਨ ਕਰਿਆ, ਉਹ ਕਹਿੰਦੇ ਵੀ ਟਿੱਕ ਫੀਵਰ ਆ, ਵੀ ਮਤਲਬ ਲਾ ਲਓ ਵੀ ਚਿੱਚੜਾਂ ਤੋਂ ਵੀ ਹੋ ਜਾਂਦਾ, ਸਟਰੈਸ ਤੋਂ ਵੀ ਹੋ ਜਾਂਦਾ, ਇਮਿਊਨਿਟੀ ਸਿਸਟਮ ਡਾਊਨ ਹੋਵੇ ਉਹ ਤੋਂ ਵੀ ਹੋ ਜਾਂਦਾ। ਉਹਨਾਂ ਨੇ ਚਲੋ ਟਿੱਕ ਫੀਵਰ ਤੋਂ ਟਰੀਟਮੈਂਟ ਕਰਿਆ, ਜੋ ਵੀ ਬੋਤਲ ਬੂਤਲ ਲਾਈ ਆ, ਟੀਕੇ ਐਂਟੀਬਾਇਓਟਿਕ ਖਾਸੇ ਲਾਏ ਨੇ। ਅਤੇ ਉਹ 'ਤੇ ਸਾਨੂੰ ਫੇਰ ਸ਼ਾਮ ਨੂੰ ਐਂ ਲੱਗਿਆ ਵੀ ਚੱਲ ਸਵੇਰ ਤੱਕ ਵੀ ਚਲੋ ਬਿਮਾਰੀ ਦਾ ਪਤਾ ਲੱਗ ਗਿਆ ਜਾਂ ਕੁਛ ਵੀ, ਸਵੇਰ ਤੱਕ ਗਾਂ ਠੀਕ ਹੋ ਜੂਗੀ। ਕਾਫੀ ਟਰੀਟਮੈਂਟ ਕਰਿਆ, ਪਰ ਗਾਂ ਵੀਰੇ ਅਗਲੇ ਦਿਨ ਸਵੇਰੇ ਵੀ ਮਤਲਬ ਸਾਨੂੰ ਲੱਗਿਆ ਵੀ ਅੰਦਰ ਬੱਚਾ ਵੀ ਖਰਾਬ ਨਾ ਹੋ ਜਾਵੇ, ਵੀ ਜਾਲਾ ਜਿਹਾ ਮੋਟਾ ਦੇਣ ਲੱਗ ਗਈ ਸੀ। ਅਸੀਂ ਚਲੋ ਡਾਕਟਰ ਨੂੰ ਫੋਨ ਕਰਕੇ ਵੀ ਬੱਚਾ ਕਢਾ ਲੈਂਦੇ ਹਾਂ, ਖਬਰਾਂ ਗਾਂ ਦੀ ਜਾਨ ਬਚੇ ਜਾਵੇ। ਅਤੇ ਖਾਂਦੀ ਪੀਂਦੀ ਕੁਛ ਨਹੀਂ ਵੀਰੇ, ਨਾਲਾਂ ਨਾਲ ਅਸੀਂ ਜਾਣੀ ਕਿ ਜਿਹੜੀਆਂ ਨਾਲਾਂ ਨੇ ਉਹਦੇ ਨਾਲ ਪਾਣੀ ਪਿਲਾਉਂਦੇ ਰਹੇ ਹਾਂ, ਦਸ ਦਸ ਪੰਦਰਾਂ ਪੰਦਰਾਂ ਨਾਲਾਂ ਦੋ ਦੋ ਘੰਟੇ ਬਾਅਦ, ਵੀ ਖੂਨ ਦੀ ਘਾਟ ਨਾ ਹੋ ਜਾਵੇ ਜਾਂ ਪਾਣੀ ਨਾ ਗਾਂ 'ਚ ਉਹ ਹੋ ਜਾਵੇ। ਅਤੇ ਸ਼ੱਕਰ ਵੀ ਦਿੰਦੇ ਰਹੇ ਹਾਂ ਠੰਡੀ, ਬੇਸਣ ਵੀ ਰਲਾ ਕੇ ਦਿੰਦੇ ਰਹੇ ਹਾਂ, ਜਾਣੀ ਕਿ ਧੱਕੇ ਨਾਲ ਵੀ ਮਤਲਬ ਨਾਲ ਨਾਲੇ ਦਿੱਤਾ, ਖਾਧਾ ਉਹਨੇ ਕੁਛ ਨਹੀਂ ਹੈਗਾ। ਉਹ ਤੋਂ ਬਾਅਦ ਡਾਕਟਰ ਵੀਰੇ ਅਗਲੇ ਦਿਨ ਫਿਰ ਸਵੇਰੇ ਸੱਦ ਲਿਆ ਸੀ, ਉਹਨਾਂ ਨੇ ਬੱਚਾ ਕੱਢਤਾ, ਬੱਚਾ ਮਰਿਆ ਹੋਇਆ ਸੀਗਾ। ਅਤੇ ਉਹ ਬੱਚਾ ਕੱਢਣ ਨਾਲ ਵੀਰੇ ਗਾਂ ਬਹਿ ਗਈ, ਬੈਠੀ ਉਹ ਸੀਗੀ, ਜਾਣੀ ਕਿ ਉੱਠੀ ਨਹੀਂ ਗਾਂ, ਅਤੇ ਬੱਚਾ ਦਾ ਨਹੀਂ ਬਾਹਰ ਆ ਗਈ। ਅਤੇ ਉਹ ਤੋਂ ਬਾਅਦ ਡਾਕਟਰ ਵੀ ਉਹਨਾਂ ਨੇ ਟਰੀਟਮੈਂਟ ਬੋਤਲਾਂ ਬੂਤਲਾਂ ਐਂਟੀਬਾਇਓਟਿਕ ਲਾ, ਉਹ ਕਹਿੰਦੇ ਵੀ ਮੁਸ਼ਕਲ ਆ ਗਾਂ ਵੀ ਮਤਲਬ ਇਹ ਚਾ ਸੀਰੀਅਸ ਆ ਕੇਸ। ਫਿਰ ਮੈਂ ਕਈਆਂ ਨੂੰ ਫੋਨ ਵੀ ਕਰਿਆ ਵੀ ਆਹ ਤੇ ਆਹ ਗੱਲ ਹੋ ਗਈ, ਕਈਆਂ ਨੇ ਕਿਹਾ ਵੀ ਇੱਥੇ ਲੈ ਜਾ, ਕੋਈ ਕਹਿੰਦੇ ਇੱਥੇ ਲੈ ਜਾ। ਮੈਂ ਯੂਨੀਵਰਸਿਟੀ ਵੀ ਕਰਿਆ ਸੀਗਾ। ਇੱਕ ਦੋ ਬੰਦਿਆਂ ਜਾਣੀ ਕਿ ਇਹ ਕਿਹਾ, ਉਹ ਕਹਿੰਦੇ ਵੀ ਜਿਹੜਾ ਟਿੱਕ ਫੀਵਰ ਆ ਵੀ ਜਦੋਂ ਇਹਦੇ ਦਸ ਬਾਰਾਂ ਦਿਨ ਲੰਘ ਜਾਣ ਵੀ ਫਿਰ ਜਮਾਂ ਹੀ ਚਾਂਸ ਘੱਟ ਜਾਂਦੇ ਨੇ, ਵੀ ਉਹ ਵੀ ਤੁਸੀਂ ਕਿਸਮਤ ਲਾ ਲਓ। ਕਹਿੰਦੇ ਅਗਲਾ ਚਾਂਸ ਹੈ ਹੀ ਨਹੀਂ ਗੇ ਟਿੱਕ ਫੀਵਰ ਜੇ ਦਸ ਬਾਰਾਂ ਦਿਨ ਕੱਢ ਦੇਵੇ ਵੀ ਗਾਂ ਉਹ ਹੋ ਜੂਗੀ। ਵੀਰੇ ਐਂ ਆਪਣੇ ਇੱਕ ਦੋ ਦਿਨ ਤਾਂ ਹੋਏ ਸੀ ਆਈ ਨੂੰ, ਜਾਂ ਤਾਂ ਐਂ ਹੁੰਦਾ ਵੀ ਆਪਣੇ ਘਰੇ ਆ ਕੇ ਗਾਂ ਬਿਮਾਰ ਹੁੰਦੀ ਫਿਰ ਤਾਂ ਆਪਾਂ ਕੋਈ ਉਹ ਕਰਦੇ ਵੀ, ਹੁਣ ਆਪਾਂ ਨੂੰ ਪਤਾ ਹੀ ਨਹੀਂ ਅਲ ਅਲਝੇ ਇਹੋ ਜਿਹੇ ਗਏ। ਇੱਕ ਤਾਂ ਐਂ ਸੀਗਾ ਵੀ ਗਰਮੀ ਆ, ਗਰਮੀ ਕਰਕੇ ਹੋ ਗਿਆ, ਜਾਂ ਗਾਂ ਦੂਰੋਂ ਆਈ ਆ, ਸਟਰੈਸ ਮੰਨ ਗਈ, ਥਕੇਵਾਂ ਹੋ ਗਿਆ, ਉਹਦੇ ਕਰਕੇ ਹੋਇਆ। ਅਤੇ ਗਾਂ ਫਿਰ ਵੀਰੇ ਤੀਏ ਦਿਨ ਜਿੱਦਣ ਲਿਆਂਦੀ ਆਪਾਂ, ਉਹ ਤੋਂ ਤੀਏ ਦਿਨ ਗਾਂ ਪੂਰੀ ਹੋ ਗਈ ਸੀਗੀ। ਬਾਕੀ ਵੀਰੇ ਘਾਟਾ ਤਾਂ ਚਲੋ ਬਾਕੀ ਕਿਸਮਤ ਦੀ ਗੱਲ ਹੁੰਦੀ ਆ ਪੈਣਾ। ਯਾਨੀ ਕਿ ਮੈਂ ਇਹ ਕਹਿਣਾ ਵੀਰੇ, ਮੈਨੂੰ ਵੀ ਯਾਨੀ ਕਿ ਪਹਿਲਾਂ ਇੰਨਾ ਉਹ ਨਹੀਂ ਸੀਗਾ ਵੀ ਜਿਵੇਂ ਸਿਆਣੇ ਕਹਿੰਦੇ ਸੀ ਸਾਉਣ ਭਾਦੋ 'ਚ ਪਸ਼ੂ ਲੈਣਾ ਨਹੀਂ ਚਾਹੀਦਾ, ਬਿਮਾਰੀ 'ਚ ਆਇਆ ਹੁੰਦਾ, ਵੀ ਜਾਂ ਆਹ ਦਿਨਾਂ 'ਚ ਬਿਮਾਰੀ ਆ ਜਿਹੜੀ ਉਹ ਵੱਧ ਫੈਲਦੀ ਆ, ਕਾਸੇ ਵੀ ਚੀਜ਼ ਦੀ ਲਾ ਲਓ। ਅਤੇ ਬਾਕੀ ਘਾਟਾ ਖਾ ਕੇ ਵੀਰੇ ਅਕਲ ਆਉਂਦੀ ਆ। ਮੈਂ ਤਾਂ ਇਹ ਵੀਡੀਓ ਬਣਾਉਣ ਦਾ ਯਾਨੀ ਕਿ ਮੇਨ ਮਕਸਦ ਇਹ ਸੀਗਾ ਵੀ ਜਿਹੜਾ ਸਾਡੇ ਨਾਲ ਘਾਟਾ ਪੈ ਗਿਆ ਵੀ ਹੋਰ ਨਾਲ ਨਾ ਪਵੇ ਵੀਰੇ। ਇੱਕ ਤਾਂ ਆਹ ਦਿਨਾਂ 'ਚ ਡੰਗਰ ਨਾ ਲਓ। ਹੁਣ ਕਈ ਵੀਰ ਕਹਿਣਗੇ ਵੀ ਜੇ ਵੀ ਜੇ ਤੂੰ ਬਹੁਤਾ ਸਿਆਣਾ ਸੀਗਾ ਤੂੰ ਨਾ ਡੰਗਰ ਲੈਂਦਾ। ਵੀਰੇ ਇਹ ਘਾਟੇ ਦੇ ਸੌਦੇ ਜਿਹੜੇ ਨੇ, ਇਹ ਬੰਦਾ ਜੇ ਬੰਦਾ ਸੌਦਾ ਕਰੇ ਤੇ ਉਹ ਕਦੇ ਘਾਟਾ ਖਾਵੇ ਨਾ। ਬੰਦਾ ਖਾਂਦਾ, ਕੋਈ ਕਹਿੰਦਾ ਵੀ ਮੈਨੂੰ ਘਾਟਾ ਪਵੇ, ਜਾਂ ਕੋਈ ਖੇਡਣ ਲੱਗਿਆ ਕਹਿੰਦਾ ਵੀ ਮੈਂ ਹਾਰ ਜਾਂ, ਹਰੇਕ ਜਿੱਤਣ ਨੂੰ ਹੀ ਖੇਡਦਾ।
ਤੇ ਵੀਰੇ ਕਿਸਮਤ ਦੇ ਸੌਦੇ ਨੇ, ਜਾਣੀ ਕਿ ਘਾਟਾ ਖਾ ਕੇ ਹੀ ਅਕਲ ਆਉਂਦੀ ਆ। ਜਾਣੀ ਕਿ ਹੁਣ ਵੀ ਮੰਨ ਲਓ ਘਾਟਾ ਪੈ ਗਿਆ ਜਿਹੜਾ ਪੈਣਾ ਸੀਗਾ, ਠੀਕ ਆ ਨਾ। ਆਪਾਂ ਤਾਂ ਇਹ ਕਹਿੰਦੇ ਆ ਵੀ ਇੱਕ ਤਾਂ ਵੀਰੇ ਵੀ ਮਤਲਬ ਸਾਉਣ ਭਾਦੋ 'ਚ ਪਸ਼ੂ ਨਾ ਲਓ, ਦੂਜਾ ਜੇ ਬਾਈ ਚਾਂਸ ਲੈਣਾ ਕਾ ਯਾਰ ਤੁਸੀਂ ਪਸ਼ੂ ਲੈਣਾ ਵੀ ਆ, ਪਹਿਲਾਂ ਤਾਂ ਉਹਦੀਆਂ ਜਾ ਕੇ ਅਸੀਂ ਵੀਰੇ ਤੁਸੀਂ ਦੇਖ ਲਓ ਇੱਕ ਸਾਲ ਹੋ ਗਿਆ ਸਾਨੂੰ ਡੰਗਰ ਅਦਲਾ ਬਦਲੀ ਕਰਦੇ ਨੂੰ। ਹੁਣ ਕਈ ਕਹਿੰਦੇ ਹੁਣ ਜਿਵੇਂ ਵੀਰੇ ਘਾਟਾ ਪੈ ਗਿਆ, ਹਰੇਕ ਹੀ ਗਿਆਨ ਦੇਣ ਲੱਗ ਜਾਂਦਾ, ਤੂੰ ਐਂ ਕਰ ਲੈਂਦਾ ਬਾਈ, ਤੂੰ ਐਂ ਕਰ ਲੈਂਦਾ, ਠੀਕ ਆ। ਪਹਿਲਾਂ ਵੀ ਸਾਨੂੰ ਚੱਲ ਇੱਕ ਦੋ ਘਾਟੇ ਪਏ ਨੇ, ਹੁਣ ਵੀਰੇ ਜਿਵੇਂ ਆਪਾਂ ਕਹਿ ਦਈਏ ਸਿੱਖਦਾ ਤਾਂ ਬੰਦਾ ਸਾਰੀ ਜ਼ਿੰਦਗੀ ਨਹੀਂ ਹੈਗਾ। ਹੁਣ ਇੱਕ ਮੁੰਡਾ ਵੀਰੇ ਇੰਸਟਾਗ੍ਰਾਮ 'ਤੇ ਗੁਰੀ ਜਰਸੀ ਆ, ਤੇ ਉਹਦੀ I D ਤੁਸੀਂ ਚਾਹੇ ਉਹਨੂੰ ਪੁੱਛ ਵੀ ਸਕਦੇ ਹੋ, ਵੀਰ ਦਾ ਨੰਬਰ ਵੀ ਉੱਤੇ ਦਿੱਤਾ ਹੋਇਆ। ਅੱਠ ਨੌ ਮਹੀਨੇ ਪਹਿਲਾਂ ਮੇਰੀ ਗੱਲ ਹੋਈ ਸੀ ਉਹਨਾਂ ਵੀਰ ਨਾਲ, ਮੈਂ ਕਰ ਲੈਂਦਾ ਹੁੰਦਾ ਗੱਲ, ਤੁਸੀਂ ਵੀ ਚਾਹੇ ਫੋਨ ਲਾ ਕੇ ਪੁੱਛ ਲਿਓ ਜੇ ਤੁਹਾਨੂੰ ਨਹੀਂ ਯਕੀਨ ਹੈਗਾ। ਅੱਠ ਨੌ ਮਹੀਨੇ ਪਹਿਲਾਂ ਵੀਰ ਨੇ ਸਾਢੇ ਛੇ ਲੱਖ ਦੀ ਗਾਂ ਲਈ ਸੀ, ਉਹ ਦੂਏ ਦਿਨ ਪੂਰੀ ਹੋ ਗਈ, ਉਹਨੂੰ ਥਲੇਰੀਆ ਹੋ ਗਿਆ ਸੀ। ਜੇ ਆਪਾਂ ਕਹੀਏ ਵੀਰੇ ਘਾਟੇ ਨੂੰ ਕੋਈ ਨਹੀਂ ਉਹ ਕਰਦਾ ਹੁੰਦਾ, ਇਹ ਰੱਬ ਦੇ ਹੱਥ ਵੱਸ ਹੁੰਦਾ। ਆਪਾਂ ਨੇ ਜਾਣੀ ਕਿ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀ ਆ, ਪਰ ਗਾਂ ਵੀਰੇ ਫਿਰ ਵੀ ਬਚੀ ਨਹੀਂ। ਜਾਣੀ ਕਿ ਮੈਂ ਕਹਿੰਦਾ ਵੀ ਜੇ ਤੁਸੀਂ ਗਾਂ ਲੈਣ ਜਾਣੀ ਆ, ਜਾਣਾ ਵੀ ਆ, ਇੱਕ ਤਾਂ ਉਹਦੀ ਗਰਦਨ ਪਹਿਲਾਂ ਦੇਖ ਲਿਆ ਕਰੋ ਵੀ ਟੀਕਾ ਟੱਲਾ ਤਾਂ ਨਹੀਂ ਕੋਈ ਲੱਗਿਆ ਹੋਇਆ, ਦੂਈ ਗਾਂ ਐਕਟਿਵ ਆ, ਠੀਕ ਆ। ਤੇ ਤੂੰ ਤੀਜਾ ਵੀਰੇ ਜਿਵੇਂ ਹੁਣ ਆਪਾਂ ਜਾਂਦੇ ਹਾਂ ਲੈਣ ਜਾਂ ਜਾਂ ਜੇ ਤਾਂ ਖੁਰਲੀ 'ਚ ਕੋਈ ਕੱਖ ਕੁੱਖ ਪਏ ਨੇ, ਕਿਉਂਕਿ ਵੀਰੇ ਪੈਸੇ ਲਾਉਣੇ ਬਹੁਤ ਔਖੇ ਨੇ ਬਾਰ-ਬਾਰ। ਤੇ ਜਿਵੇਂ ਖੁਰਲੀ 'ਚ ਕੱਖ ਪਏ ਨੇ, ਜੇ ਨਹੀਂ ਵੀ ਪਏ ਤੁਸੀਂ ਅਗਲੇ ਨੂੰ ਕਹੋ ਵੀ ਲਿਆਈ ਯਾਰ ਟੋਕਰੀ ਕੱਖਾਂ ਦੀ ਜਾਂ ਥੋੜ੍ਹੀ ਜਿਹੀ ਫੀਡ ਵੀ ਖਵਾ ਕੇ ਦੇਖੋ ਵੀ ਗਾਂ ਉਹ ਟਾਈਮ ਖਾਂਦੀ ਆ। ਜਾਣੀ ਕਿ ਉਹ ਟਾਈਮ ਤੁਸੀਂ ਵੀ ਮਤਲਬ ਗਾਂ ਇੱਕ ਤਾਂ ਐਕਟਿਵ ਹੋਵੇ, ਖਾਂਦੀ ਪੀਂਦੀ ਹੋਵੇ, ਬਾਥਰੂਮ ਕਰਿਆ ਜਾਂ ਉਹਨੇ ਗੋਹਾ ਕਰਿਆ, ਸਾਰੇ ਚੀਜ਼ ਦਾ ਧਿਆਨ ਰੱਖੋ। ਇੱਕ ਵੀਰੇ ਆਹ ਦਿਨਾਂ 'ਚ ਚਿੱਚੜਾਂ ਵਾਲੀ ਗਾਂ ਇੱਕ ਕਦੇ ਵੀ ਨਾ ਲਓ। ਅਸੀਂ ਪਹਿਲਾਂ ਸਿਆਲ 'ਚ ਲੈ ਲਈਏ ਆਪਾਂ, ਚਿੱਚੜ ਕੋਈ ਖਰਾਬੀ ਨਹੀਂ ਕਰਦੇ ਹੈਗੇ। ਜੇ ਆਹ ਦਿਨਾਂ 'ਚ ਜਿਹੜੇ ਚਿੱਚੜ ਨੇ ਉਹ ਪੱਕਾ ਥਲੇਰੀਏ ਦੀ ਬਿਮਾਰੀ ਜਾਂ ਟਿੱਕ ਫੀਵਰ ਕਰਦੀ ਕਰਦੇ ਨੇ। ਇਹ ਚੀਜ਼ ਵੀਰੇ ਜੇ ਸਾਨੂੰ ਵੀ ਪਹਿਲਾਂ ਪਤਾ ਹੁੰਦੀ ਖਬਰਾਂ ਅਸੀਂ ਵੀ ਘਾਟੇ ਤੋਂ ਬਚ ਜਾਂਦੇ। ਬਾਕੀ ਪਰਮਾਤਮਾ ਦੇ ਹੱਥ ਵੱਸ ਦੀ ਗੱਲ ਹੁੰਦੀ ਆ ਵੀ ਜਦੋਂ ਵੀ ਤੁਸੀਂ ਡੰਗਰ ਲੈਣਾ ਵੀਰੇ ਸਾਵਧਾਨੀ ਨਾਲ ਲਓ, ਕਿਸੇ ਦੀ ਵੀ ਮਤਲਬ ਸਲਾਹ ਲੈ ਲਓ, ਜਾਣੀ ਕਿ ਦੇਖ ਕੇ ਡੰਗਰ ਲਓ। ਇਹ ਵੀਡੀਓ ਬਣਾਉਣ ਦਾ ਵੀਰੇ ਇਹੀ ਮਕਸਦ ਸੀ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।